ਸਸਿਕਲ ਜੀ ਮੈਂ ਹਾਂ ਤੁਹਾਡਾ ਆਪਣਾ ਮਨਰਜੀਤ ਅੱਜ ਲਾਈਵ ਹੋ ਰਿਹਾ ਤੁਹਾਡੇ ਨਾਲ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹਾਰ ਹੋਈ ਸੰਗਰੂਰ ਪਾਰਲੀਮੈਂਟ ਦੇ ਵਿੱਚ ਬਹੁਤ ਫਤਵਾ ਜੋ ਸੰਗਤ ਦਾ ਮਿਲਣਾ ਸੀ ਉਹ ਮਿਲਿਆ ਤੋਂ ਉਸ ਫਤਵੇ ਦੇ ਵਿੱਚ ਦੌਰਾਨ ਬਹੁਤ ਸਾਰੇ ਪਿਛਲੇ ਦਿਨਾਂ ਦੇ ਵਿੱਚ ਬੜੇ ਸਾਡੇ ਸੱਜਣਾ ਨੇ ਬੜੇ ਕਮੈਂਟਸ ਕੀਤੇ ਬੜੀਆਂ ਉਂਗਲਾਂ ਚੱਕੀਆਂ ਪਾਰਟੀ ਪ੍ਰਧਾਨ ਸਾਹਿਬ ਤੋਂ ਲੈ ਕੇ ਸਾਢੇ ਸਾਢੇ ਦੋ ਥੱਲੇ ਤੱਕ ਬਹੁਤ ਲੋਕਾਂ ਦੇ ਉਂਗਲਾਂ ਚੱਕੀਆਂ ਬੜੇ ਸਵਾਲ ਖੜੇ ਹੋਏ ਬੜੇ ਕਸਮਾਨ ਇੱਕ ਤਰ੍ਹਾਂ ਦਾ ਜੇ ਕਹੀਏ ਫੇਸਬੁੱਕ ਤੇ ਪਿਆ ਹਰ ਬੰਦਾ ਤੁਸੀਂ ਜੀ ਐ ਨਹੀਂ ਕੀਤਾ ਤੁਸੀਂ ਉਹ ਨਹੀਂ ਕੀਤਾ ਮੈਂ ਵੀ ਰੋ ਇਹ ਦੱਸਣਾ ਚਾਹਣਾ ਪਹਿਲਾਂ ਤਾਂ ਮੈਂ ਇਹ ਗੱਲ ਕਰਨੀ ਚਾਹਣਾ ਕਿ 2022 ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਸਾਡੀ ਹਾਰ ਹੋਈ ਬਹੁਤ ਸਾਰੇ ਸਵਾਲ ਇਹ ਪਹਿਲਾਂ ਖੜੇ ਹੁੰਦੇ ਨੇ ਇੱਕ ਕਹਿ ਰਿਹਾ ਹਲਕਾ ਇੰਚਾਰਜਾਂ ਦੀ ਗੱਲ ਕਰੋ ਜੀ ਫਿਰ ਕਹਿੰਦਾ ਪਾਰਟੀ ਪ੍ਰਧਾਨ ਦੀ ਗੱਲ ਕਰੋ ਜੀ ਕੋਈ ਸਾਡੇ ਬੂਥਾਂ ਦੀਆਂ ਵੋਟਾਂ ਦੀ ਗੱਲ ਕਰਦਾ ਕੋਈ ਕਹਿੰਦਾ ਜੀ ਇਹਨਾਂ ਨੇ ਪਾਰਟੀ ਦੀ ਮਿਹਨਤ ਨਹੀਂ ਕੀਤੀ ਅੱਜ ਪਾਰਟੀ ਖੁੰਝੇ ਲਾਤੀ ਕੋਈ ਕਹਿੰਦਾ ਪਾਰਟੀ ਪ੍ਰਧਾਨ ਨੂੰ ਡਾਇਰੈਕਟ ਵਰਕਰਾਂ ਨਾਲ ਰਾਬਤਾ ਨਹੀਂ ਹੈ ਕੋਈ ਕਹਿੰਦਾ ਇਹ ਜੀ ਚਮਚਿਆਂ ਨੇ ਪਾਰਟੀ ਮਾਰਤੀ ਇੱਕ ਕਹਿੰਦਾ ਜੀ ਇਹਨਾਂ ਨੇ ਜਿਹੜਾ ਪੰਥ ਦੀ ਗੱਲ ਨਹੀਂ ਕੀਤੀ ਬਹੁਤ ਸਾਰੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਚੱਲ ਕੇ ਇਸ ਗੱਲ ਦੇ ਵਿੱਚ ਆਈਆਂ ਨੇ ਹਾਂ ਮੈਂ ਤਾਂ ਦੱਸਣਾ ਚਾਹਣਾ ਪਹਿਲਾਂ ਤਾਂ ਮੈਂ ਗੱਲ ਕਰਨੀ ਚਾਹਣਾ ਕਿ ਸੰਗਰੂਰ ਦੇ ਮੇਰਾ ਵੀਰੋ ਮੈਂ ਜਿਹੜਾ ਇਨਰਜੀਡ 골ਡ ਇਹ ਕੌਣ ਹੈ ਮੈਨੂੰ ਅੱਜ ਤਕਰੀਬਨ ਮੇਰੀ ਤੀਜੀ ਪੀੜ੍ਹੀ ਚੌਥੀ ਵੀ ਚੱਲ ਪਈ ਹੁੰਦਾ ਅਗਲਾ ਜਵਾਬ ਵੀ ਅਕਾਲੀ ਦਲ ਨਾਲ ਜੁੜਿਆ ਹੋਇਆ ਹੈ ਮੇਰੇ ਦਾਦੇ ਮੇਰੇ ਬਜ਼ੁਰਗ ਅਸੀਂ ਜਦੋਂ ਸਰਦਾਰ ਸੁਖਦੇਵ ਸਿੰਘ ਢੀਂਛਾ ਸਾਹਿਬ ਇਲੈਕਸ਼ਨ ਲੜੇ ਸਰਦਾਰ ਬਲਦੇਵ ਸਿੰਘ ਮਾਨ ਸਾਹਿਬ ਇਲੈਕਸ਼ਨ ਲੜੇ ਭਾਈ ਗੋਬਿੰਦ ਸਿੰਘ ਲੌਂਗਵਾਲ ਸਾਹਿਬ ਇਲੈਕਸ਼ਨ ਲੜੇ ਸਰਦਾਰ ਪਰਮਿੰਦਰ ਸਿੰਘ ਢੀਂਸਾ ਸਾਹਿਬ ਇਲੈਕਸ਼ਨ ਲੜੇ ਜਾਂ ਉਦੋਂ ਬਾਅਦ ਕੋਈ ਹੋਰ ਜਿਹੜੇ ਇਲੈਕਸ਼ਨ ਲੜੇ ਜਿੰਨੇ ਵੀ ਇਲੈਕਸ਼ਨ ਲੜੇ 1972 ਤੋਂ ਮੇਰੇ ਪਰਿਵਾਰ ਨੇ ਮੇਰੇ ਬਜ਼ੁਰਗ ਨੇ ਜਾਂ ਮੈਂ ਅੱਜ ਤੱਕ ਦੇ ਅਕਾਲੀ ਦਲ ਤੋਂ ਪਾਸੇ ਵੋਟ ਨਹੀਂ ਪਾਈ ਮੈਨੂੰ 25 ਸਾਲ ਸਿਆਸਤ ਦੇ ਵਿੱਚ ਹੋ ਗਏ ਇਹਨਾਂ 25 ਸਾਲਾਂ ਦੇ ਵਿੱਚ ਕਦੇ ਇੱਕ ਵਾਰ ਵੀ ਰਸਿਆਨੀਆਂ ਪਾਰਟੀ ਦਾ ਜੋ ਫੈਸਲਾ ਹੋਇਆ ਖੜੇ ਮੱਥੇ ਪਰਵਾਨ ਕੀਤਾ ਇੱਕ ਵਾਰ ਵੀ ਰਸਿਆਨੀਆਂ ਇੱਕ ਵਾਰ ਵੀ ਕਦੇ ਪਾਰਟੀ ਜਾ ਕੇ ਮੰਗਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਨੂੰ ਆ ਆਉਦਾ ਚਾਹੀਦਾ ਜੀ ਜਾਂ ਮੈਨੂੰ ਇਹ ਆ ਇੱਥੇ ਮੈਨੂੰ ਬਿਠਾਓ ਮੈਂ ਆਪਣੀ ਮਿਹਨਤ ਕੀਤੀ ਆਪਣੀ ਮਿਹਨਤ ਦਾ ਸਤਕਾਉ ਗੁਰੂ ਮਹਾਰਾਜ ਤੇ ਭਰੋਸਾ ਕੀਤਾ ਤੇ ਆਪਣੀ ਵਫਾਦਾਰੀ ਰੱਖੀ ਮੈਂ ਪਾਰਟੀ ਦਾ ਵਫਾਦਾਰ ਵਰਕਰ ਸਪਾਹੀ ਬਣ ਕੇ ਕੰਮ ਕੀਤਾ ਹੈ ਤੇ ਵਫادار ਰਹਿ ਕੇ ਹੀ ਕੰਮ ਕੀਤਾ ਮੈਂ ਉਹਨਾਂ ਲੋਕਾਂ ਵਾਂਗੂ ਨਹੀਂ ਕੀਤਾ ਕਿ 2007 ਦੀ ਇਲੈਕਸ਼ਨ ਚ ਕੁਛ 2004 ਦੀ ਚ ਕੁਛ 9 ਚ ਕੁਛ 14 ਚ ਕੁਛ 19 ਚ ਕੁਛ ਤੇ ਆਪਣੇ ਨਿੱਜੀ ਵਵਾਦਾਂ ਵਾਸਤੇ ਕਿ ਮੈਨੂੰ ਇਹ ਨਹੀਂ ਮਿਲਿਆ ਮੈਂ ਕਦੇ ਪਾਰਟੀ ਛੱਡ ਕੇ ਨਹੀਂ ਗਿਆ ਅੱਜ ਬਹੁਤ ਸਾਰੇ ਮੇਰੇ ਵੀਰ ਉਹ ਸਵਾਲ ਕਰਦੇ ਨੇ ਜਿਨ੍ਹਾਂ ਨੂੰ ਕਦੇ ਤਾਂ ਦੇਖੋ ਵੀ ਥੋੜੇ ਤੇ ਕੀ ਕੁਛ ਹੈ ਆਪਣੇ ਕਿਰਦਾਰ ਦੀ ਤਾਂ ਕਦੇ ਗੱਲ ਕਰ ਲੋ ਮੈਂ ਆਪਣੀ ਸਿਆਸਤ ਦੇ ਵਿੱਚ 27 ਸਾਲਾਂ ਚ ਮੈਂ ਹੱਕ ਠੋਕ ਕੇ ਕਹਿਣਾ ਕਿ ਇੱਕ ਬੰਦਾ ਹੈ ਜਾਂ ਲੱਭ ਦੋ ਜਿਹੜਾ ਕਹੇ ਸਬੂਤਾਂ ਸਮੇਤ ਕਿ ਮੈਂ ਕਦੇ 1 ਰੁਪਏ ਦਾ ਰਵਾਧਾਰ ਰਹਾ ਹਾਂ ਕਦੇ ਕਿਸੇ ਵਰਕਰ ਨੂੰ ਬਗਾਰ ਪਾਈ ਹੋਵੇ ਕਦੇ ਕਿਸੇ ਪਾਰਟੀ ਦੇ ਜਿਹੜੀ ਸ਼ਾਨ ਦੇ ਵਿੱਚ ਕਦੇ ਅਸੀਂ ਉਹਨੂੰ ਨੀਵਾ ਦਿਖਾਇਆ ਹੋਵੇ ਸਾਡੇ ਕਰਕੇ ਇਹਦੇ ਪਾਰਟੀ ਨੂੰ ਨੀਵਾ ਦੇਖਣਾ ਪਿਆ ਸਾਡੀ ਇਹ ਜੀ ਠੀਕ ਹੈ ਬੂਟਾਂ ਘਟ ਵੱਧ ਪੈਣੀਆਂ ਉਹ ਵਾਧੇ ਉਹਦੇ ਵੀ ਚਰਚਾ ਆਪਾਂ ਅੱਗੇ ਕਰਦੇ ਆਂ ਐਸੇ ਚੀਜ਼ ਤੇ ਪਰ ਪਹਿਲਾਂ ਗੱਲ ਕਰਦਾ ਜਿਹੜੇ ਲੋਕ ਉਂਗਲਾਂ ਚੱਕਦੇ ਨੇ ਯਾਰ ਮੇਰੇ ਤੇ ਤਾਂ ਕਦੇ ਨਸ਼ੇ ਦੇ ਪਰਚੇ ਨਹੀਂ ਹੋਏ ਮੇਰੇ ਤਾਂ ਕਦੇ ਕੋਠੀਆਂ ਦੇ ਕਬਜ਼ੇ ਦੇ ਪਰਚੇ ਨਹੀਂ ਹੋਏ ਮੇਰੇ ਤਾਂ ਤਾਂ ਕਦੇ ਕਿਸੇ ਨੇ ਧਮਕੀਆਂ ਦੇ ਜਾਂ ਫਰੋਤੀਆਂ ਮੰਗਣ ਦੇ ਪਰਚੇ ਨਹੀਂ ਕਰਾਏ ਇਹ ਥੋੜੇ ਤਾਂ ਹੋਏ ਨੇ ਬੋਲਣ ਵਾਲਿਓ ਤੇ ਮੈਂ ਤਾਂ ਕਦੇ ਪਾਰਟੀ ਬਦਲੀ ਨਹੀਂ ਇੱਕ ਸਾਡਾ ਵੀਰ ਕਹਿ ਰਿਹਾ ਕਿ ਪੀਐਸਸੀ ਦਾ ਮੈਂਬਰ ਹਾਂ ਮੈਂ पर शर्म ਨਾਲ ਸਿਰ ਝੁਕਦਾ ਕਿ ਸਾਡੇ ਬੂਥ ਨਾ ਲੱਗਣ ਤੇ ਪੀਏਸੀ ਮੈਂਬਰ ਸਾਹਿਬ ਤੇ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ ਕਿ ਤੁਹਾਡੇ ਵਾਰਡ ਚ ਬੂਥ ਨਹੀਂ ਲੱਗਦੇ ਤੇ ਤੁਸੀਂ ਲਿਸਟਾਂ ਬਣਾ ਬਣਾ ਪਾਉਣੇ ਹੋ ਫਲਾਣੇ ਵਾਰਡ ਚ ਐਨੇ ਪਈਆਂ ਤੁਸੀਂ ਆਪਣੇ ਬੂਥ ਸੋਚੋ ਕਿ 11 ਗੇਰਾ ਮੋਟਾ ਪਈਆਂ ਨੇ ਤੁਹਾਡੇ ਤੁਸੀਂ ਮੈਨੂੰ ਕਹਿੰਦੇ ਮੈਂ ਤਾਂ ਸੁਨਾਮ ਤੋਂ 2 ਸਾਲ ਹੋ ਗਏ ਮੈਨੂੰ 2022 ਚ ਪਾਰਟੀ ਨੇ ਇਹ ਕਿਹਾ ਕਿ ਤੁਸੀਂ ਸੰਗਰੂਰ ਤੋਂ ਇਲੈਕਸ਼ਨ ਲੜਨੀ ਹੈ ਮੈਂ ਸੰਗਰੂਰ ਤੋਂ ਇਲੈਕਸ਼ਨ ਲੜਿਆ ਤੇ ਮੇਰਾ ਤਾਂ ਕੋਈ ਉੱਥੇ ਉਦੋਂ ਸਰਵਕਾਰ ਨਹੀਂ ਸੀ ਪਰ ਪਿਛਲੇ 2 ਸਾਲਾਂ ਚ ਮੇਰੇ ਤੇ ਕੋਈ ਕੋ ਬੰਦਾ ਇਹ ਇਲਜ਼ਾਮ ਲਾਵੇ ਮੈਂ ਕਿਸ ਦਾ ਦਲ ਧੱਕਾ ਕੀਤਾ ਕਿਸ ਦਾ ਮਾੜਾ ਕੀਤਾ ਕਦੇ ਪਾਰਟੀ ਦੇ ਪ੍ਰੋਗਰਾਮ ਤੋਂ ਉਲਟ ਕੋਈ ਗੱਲ ਕੀਤੀ ਕਦੇ ਪਾਰਟੀ ਨੇ ਜੋ ਹੁਕਮ ਲਾਇਆ ਚਾਹੇ ਉਹ ਧਰਨੇ ਮੁਜਾਹਰੇ ਟਰੈਕਟਰ ਮਾਰਚ ਕੁਛ ਸੀ ਮੈਂ ਹਰ ਚੀਜ਼ ਪਾਰਟਿਸਿਪੇਟ ਕੀਤਾ ਤੇ ਮੇਰੀ ਟੀਮ ਜਿੰਨੀ ਹੈ ਸ਼ਰਮਣੀ ਕਾਲੀ ਦਲ ਦੀ ਟੀਮ ਜਿੰਨੇ ਵਰਕਰ ਸਹਿਬਾਨ ਸਭ ਨੇ ਪਾਰਟਿਸਿਪੇਟ ਕੀਤਾ ਸਾਰਿਆਂ ਨੇ ਮਿਹਨਤ ਕੀਤੀ ਪਰ ਮੈਂ ਤਾਂ ਕਦੇ ਨਹੀਂ ਕਿਹਾ ਇਹ ਗੱਲ ਪਾਰਟੀ ਦੇ ਵਿੱਚ ਅੱਜ ਗੱਲਾਂ ਮੇਰੀਆਂ ਸਾਰੇ ਸਾਡੇ ਲੀਡਰਾਂ ਦੀਆਂ ਹਲਕਾ ਇੰਚਾਰ ਸਹਿਬਾਨ ਦੀਆਂ ਪੋਸਟਾਂ ਬਣਾ ਬਣਾ ਪਾਉਨੇ ਹੋ ਤੇ ਮੈਂ ਅੱਜ ਥੋਕ ਕੇ ਕਹਿਣਾ ਕਿ ਸਰਦਾਰ ਸੁਖਦੇਵ ਸਿੰਘ ਢੀਂਚਾ ਪਰਮੇਂਦਰ ਸਿੰਘ ਢੀਂਚਾ ਸ਼ਿਵਮ ਕਲੋਨੀ ਦੇ ਵਿੱਚ 28 ਨੰਬਰ ਤੇ 29 ਨੰਬਰ ਬੂਥ ਦੇ ਵਿੱਚ ਰਹਿੰਦੇ ਨੇ 27 ਸਾਲਾਂ ਤੋਂ ਰਹਿੰਦੇ ਨੇ ਉਹਦੇ 26 ਵੋਟਾਂ ਤੇ 16 ਵੋਟਾਂ ਨਿਕਲੀਆਂ ਨੇ ਉਹਨਾਂ ਨੂੰ ਪੁੱਛੋ ਕਿ ਅੱਜ ਤੱਕ ਜਿਹੜੇ ਮਹੱਲੇ ਚੋਂ ਰਹਿੰਦੇ ਨੇ ਜਿਹੜੇ ਪਿੰਡ ਚ ਰਹਿੰਦੇ ਨੋਬਾਵਾਲ ਚ ਕਿੰਨੇ ਵਾਰ ਮੋਟ ਵਧੀਆ ਉਹ ਪਿੰਡਾਂ ਚ ਇਹ ਉਹਨਾਂ ਇਲਾਕਿਆਂ 'ਚ ਕਿੰਨੇ ਵਾਰ ਵੋਟ ਵਧੀਆ ਤੁਸੀਂ ਇਹ ਚਿਹਰਿਆਂ ਦੀ ਗੱਲ ਬਹੁਤ ਲੀਡਰ ਕਰਦੇ ਸੀ ਵੱਡੇ ਚਿਹਰੇ ਵੱਡੇ ਚਿਹਰੇ ਮੈਂ ਬੋਲਣਾ ਹੀ ਚਾਹੁੰਦਾ ਸੀ ਪਰ ਉਹ ਵੱਡੇ ਚਿਹਰਿਆਂ ਦੀ ਗੱਲ ਇੱਕ ਦੱਸੋ 2009 'ਚ ਵੀ ਵੱਡੇ ਚਿਹਰੇ ਸੀ ਜਦੋਂ ਸਿੰਗਲਾ ਆ ਕੇ 20000 20 ਦਿਨ ਪਹਿਲਾਂ ਆ ਕੇ ਤੇ 375000 ਵੋਟ ਤੇ ਹਰਾ ਕੇ ਤੁਰ ਗਿਆ ਸੀ ਡਾਇਰੈਕਟ ਫਾਈਟ ਸੀ 2014 'ਚ ਕੀ ਕਰਦਾਰ ਸੀ ਭਗਵੰਤ ਮਾਨ ਦਾ 2.5 ਲੱਖ ਵੋਟ ਤੇ ਹਰਾ ਕੇ ਗਿਆ ਸੀ 2019 'ਚ ਪਰਮੇਂਦਰ ਸਿੰਘ 3 ਚ ਇਲੈਕਸ਼ਨ ਲੜੇ 1.5 ਲੱਖ ਵੋਟ ਤੇ ਹਾਰੇ ਹਾਰੇ ਕ ਨਹੀਂ ਹਾਰੇ ਉਦੋਂ ਬੀਜੇਪੀ ਵੀ ਨਾਲ ਸੀ ਹੁਣ ਤਾਂ ਕੰਚਲ ਕੱਲਾ ਲੜਦਾ ਨਾ ਕੱਲਾ ਅਕਾਲੀ ਦਾ ਲੜਿਆ ਉਹ ਤਾਂ ਬੀਜੇਪੀ ਵੀ ਨਾਲ ਸੀ 2009 ਥੋੜੀ ਸਰਕਾਰ ਦੀ ਚੜ੍ਹਦੀ ਕਲਾ ਸੀ 2014 ਥੋੜੀ ਸਰਕਾਰ ਦੀ ਚੜ੍ਹਦੀ ਕਲਾ ਸੀ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਸੀ 2019 ਚ ਵੀ ਤੁਹਾਡਾ ਮਾਹੌਲ ਵਧੀਆ ਸੀ ਪਰ ਤੁਸੀਂ ਕਿਉਂ ਨਹੀਂ ਜਿੱਤੇ ਅੱਜ ਸਵਾਲ ਕਰਦੇ ਹਾਂ ਤੁਸੀਂ ਕਿਉਂ ਹਾਰੇ ਕਦੇ ਕਦੇ ਸੋਚਿਆ ਅੱਜ ਵੀ ਅਸੀਂ ਦਾ 2 ਸਾਲਾਂ ਤੋਂ ਮੈਂ ਤਾਂ ਹਲਕਾ ਇੰਚਾਰਜ ਲੱਗਿਆ ਜਾਂ ਦੂਜੇ 2 ਸਾਲਾਂ ਤੋਂ ਹਲਕਾ ਇੰਚਾਰਜ ਲੱਗਿਓ ਪਾਰਟੀ ਦੇ ਵਿੱਚ ਜੁੜਦਾ ਬੰਦਾ ਉਦੋਂ ਆ ਨਵਾਂ ਜਦੋਂ ਤੁਸੀਂ ਤਾਕਤ ਚ ਹੋਵੋ ਅੱਜ ਤਾਂ ਜਮਾ ਟੈਂਦੀ ਕਲਾ ਦੇ ਵਿੱਚ ਜਦੋਂ ਕਹਿੰਦੇ ਸੀ ਪਾਰਟੀ ਡੁੱਬ ਗਈ ਉਦੋਂ ਅਸੀਂ ਖੜਿਆ ਤੇ ਅਸੀਂ ਖੜਿਆ ਹਾਂ ਮਾਣ ਮਹਿਸੂਸ ਕਰਦਾ ਕਿਸੇ ਕਲਦਲ ਦੇ ਵਰਕਰਾਂ ਤੇ ਕਲਦਲ ਦੇ ਨਾਲ ਖੜੇ ਰਹੇ ਹਾਂ ਤੇ ਖੜੇ ਰ੍ਹਾਂਗੇ ਕੋਈ ਕੁਛ ਬੋਲਦਾ ਕਦੇ ਅਜ ਤੱਕ ਪਾਰਟੀ ਤੋਂ ਬੇਮਖੁਨੀ ਹੋਏ ਅਸੀਂ ਕਦੇ ਕਾਲੀਆਂ ਝੰਡੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਨਹੀਂ ਦਿਖਾਈਆਂ ਕਿ ਉਹਨਾਂ ਦੇ ਰੈਲੀਆਂ ਦੇ ਬਾਹਰ ਖੜੇ ਹੋ ਕੇ ਤੇ ਅੱਜ ਤੁਸੀਂ ਆਉਂਦੇ ਮਾਨ ਕੇ ਤੇ ਉਹਨਾਂ ਨੂੰ ਰੈਲੀਆਂ ਦੇ ਵਿੱਚ ਬਾਹਰ ਛੰਡੀਆਂ ਦਿਖਾਉਂਦੇ ਰਹੋ ਤੁਸੀਂ ਉਹ ਲੋਕੋਂ ਤੁਸੀਂ ਪੀਏਸੀ ਮੈਂਬਰ ਸਾਹਿਬ ਕਿੰਨੇ ਵਾਰੀ ਮੈਂ ਪਾਰਟੀ ਬਦਲੀ ਹੈ ਕਾਂਗਰਸ ਸਿਮਰਨਜੀਤ ਮਾਨ ਕਦੇ ਅਸੀਂ ਅਸੀਂ ਲੋਕਾਂ ਦੇ ਨਾਲ ਰਾਤ ਨੂੰ 11 ਵਜੇ ਮੀਟਿੰਗ ਨਹੀਂ ਕੀਤੀ ਵਿਰੋਧੀਆਂ ਨਾਲ ਕਦੇ ਖੈਰੇ ਦੇ ਨਾਲ ਮੀਟਿੰਗ ਕਰਦੇ ਕਦੇ ਸਿਮਰਨਜੀਤ ਮਾਨ ਦੇ ਬੂਤੇ ਖੜੇ ਹੋਣੋ 2022 ਚ ਕੀ ਲੜਾਈ ਸੀ ਉਦੋਂ ਕਿੰਨੇ ਕਬੂਟਾ ਪਵਾਤੀਆਂ ਸੀ ਵੋਟਾਂ ਸੰਗਤ ਦਾ ਫਤਵਾ ਏ ਯਾਰ ਵੋਟਾਂ ਸੰਗਤ ਦੇ ਨਹੀਂ ਨਹੀਂ ਸਾਡੇ ਚਲੋ ਕਿਤੇ ਸਾਡੇ ਏਜੰਡੇ ਤੋਂ ਪਰੇ ਹੋਏ ਹੋਵਾਂਗੇ ਮੰਨ ਲਿਆ ਪਰ ਇਹਦਾ ਮਤਲਬ ਇਹ ਨਹੀਂ ਏ ਯਾਰ ਕਿ ਵੋਟਾਂ ਜਿਹੜੀਆਂ ਨੇ ਸਾਡੇ ਜਾਂ ਤੁਹਾਡੇ ਵੋਟਾਂ ਵਾਸਤੇ ਮਿਹਨਤ ਕਰਨੀ ਪੈਂਦੀ ਅਸੀਂ ਮਿਹਨਤ ਕੀਤੀ 2 ਸਾਲ ਤੋਂ ਇੱਕ ਦਿਨ ਟਿੱਕੇ ਬੈਠੇ ਹੋਈਏ ਕੋਈ ਪ੍ਰੋਗਰਾਮ ਪਾਰਟੀ ਦਾ ਕਿਸੇ ਦਾ ਦੁੱਖ ਸੁੱਖ ਦੀ ਗੱਲ ਹੋਵੇ ਕਦੇ ਦੱਸੋ ਕਦੇ ਗੱਸੋ ਭਜੇ ਹੋਈਏ ਕਦੇ ਪਾਰਟੀ ਦਾ ਮੁੱਦਾ ਹੋਵੇ ਕਦੇ ਲੋਕ ਮੁੱਦੇ ਹੋਣ ਕਹ ਹੈ ਉਹ ਪਵਾਨੀਗੜ੍ਹ ਏਰੀਆ ਦਾ ਚਾਹ ਸੰਗਰੂਰੀ ਦਾ ਚਾਹ ਕੇ ਪਿੰਡਾਂ ਦਾ ਹਰ ਇੱਕ ਦੇ ਦੁੱਖ ਸੁੱਖ ਜਾਣਾ ਆਪਦਾ ਫਰਜ਼ ਸਮਝ ਕੇ ਅਸੀਂ ਕਹੇ ਆ ਜੰਗਲਾਂ ਚੱਕਦੇ ਹੋ ਸਾਡੇ ਤੇ ਤੁਸੀਂ ਦੱਸੋ ਤੁਹਾਡੇ ਕੀ ਕਾਰਵਾਈ ਆ ਤੁਹਾਨੂੰ ਪਤਾ ਕਿ ਪਿਛਲੇ 40 ਸਾਲਾਂ 50 ਸਾਲਾਂ ਤੋਂ ਸਿਆਸਤ ਕਰ ਰਹੇ ਹੋ ਇਸ ਹਲਕਿਆਂ ਦੇ ਵਿੱਚ ਜਿਹੜਾ ਪੀ.ਸੀ. ਮੈਂਬਰ ਬੋਲਦਾ ਹੈ ਜਾਂ ਇੱਕ ਦੋ ਹੋਰ ਬੋਲਦੇ ਨੇ ਤੁਹਾਨੂੰ 40 40 ਸਾਲ ਹੋ ਗਏ 50 50 ਸਾਲ ਤੁਹਾਡੇ ਲੀਡਰਾਂ ਉਥੇ ਬੈਠੇ ਨੇ ਹੋ ਗਏ ਤੁਹਾਡੇ ਬੀਜ ਬੀਜ ਥੋੜੇ ਬੀਜ ਬੀਜ ਅੱਜ ਦਰਖਤ ਬਣ ਕੇ ਕੰਡਿਆਂ ਵਾਲੇ ਦਰਖਤ ਖੜੇ ਹੋਏ ਨੇ ਕੰਡਿਆਂ ਵਾਲੇ ਦਰਖਤ ਤੇ ਉਹ ਕੰਡੇ ਚੁਗਦੇ ਫਿਰਦੇ ਸੀ ਇਹ ਉਹੀ ਜ਼ਿਲ੍ਹਾ ਸੀ ਜਿੱਥੇ ਸਾਰੀਆਂ ਸੀਟਾਂ ਜਿੱਤੇ ਸੀ ਤੇ ਮੈਨੂੰ ਦੱਸੋ ਇੱਕ ਸੀਟ ਤੇ ਇੱਕ 0 ਤੇ ਆ ਗਏ ਤੇ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਪਰਵਾ ਤੇ ਉਂਗਲੀ ਚੁੱਕਦੇ ਸੀ ਮੈਂ ਮੈਂ ਕਦੇ ਵੀ ਪਾਰਟੀ ਤੋਂ ਬੇਮੁਖ ਨਹੀਂ ਮੈਂ ਹਮੇਸ਼ਾ ਗੱਲ ਕੀਤੀ ਹੈ ਕਿ ਤੱਕੜੀ ਨਾਲ ਜੁੜੋ ਮੇਰੀ ਕਦੇ ਵੀ ਸਪੀਚ ਕਢਾ ਲਓ ਕਦੇ ਕਿਹਾ ਹੋ ਕਿ ਬਿਨਰ ਜਿੱਤ ਗੋਲਡੀ ਨਾਲ ਜੁੜੋ ਮੈਂ ਹਮੇਸ਼ਾ ਕਿਹਾ ਪਾਰਟੀ ਨਾਲ ਜੁੜੋ ਤਕੜੀ ਨਾਲ ਜੁੜੋ ਹਮੇਸ਼ਾ ਇੱਕੋ ਗੱਲ ਕੀਤੀ ਹੈ ਮੈਂ ਕਦੇ ਇਹ ਤੋਂ ਇਲਾਵਾ ਕਦੇ ਦੂਜੀ ਗੱਲ ਨਹੀਂ ਕੀਤੀ ਮੇਰਾ ਮੇਰਾ ਕੀ ਬजूद ਹੈ ਮੇਰ ਤੋਂ ਪਹਿਲਾਂ ਵੀ 50 ਲੀਡਰ ਹੋ ਕੇ ਚਲੇ ਗਏ ਮੇਰ ਤੋਂ ਬਾਅਦ ਵੀ ਹੋ ਗਏ ਪਰ ਥੋੜੇ ਲੀਡਰ ਜਿਹੜੇ ਜਿਹੜਾ ਬੋਲਦੇ ਨੇ ਫੇਸਬੁਕਾਂ ਤੇ ਪਾਉਂਦੇ ਨੇ ਨਾ ਫੋਟੋਆਂ ਤੇ ਫੇਸਬੁਕਾਂ ਤੇ ਕਮੈਂਟ ਪਾਉਂਦੇ ਨੇ ਉਹਨਾਂ ਨੂੰ ਪੁੱਛੋ ਥੋੜੇ ਲੀਡਰ ਪ੍ਰਕਾਸ਼ੰਦ ਕਰਕੇ ਦੇ ਬੂਚੋ ਕਦੋਂ ਕਿੰਨੀਆਂ ਵੋਟਾਂ ਨਿਕਲਦੀਆਂ ਨੇ 14 ਵੋਟਾਂ 11 ਵੋਟਾਂ ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਉਦੋਂ ਵੀ ਤੁਹਾਡੇ 14 14 ਵੋਟਾਂ ਨਿਕਲਦੇ ਆ ਤੇ 2019 ਦੀ ਇਲੈਕਸ਼ਨ ਕਢਾ ਕੇ ਦੇਖੋ ਸਨਾਮ ਦੇ ਵਿੱਚ ਉਦੋਂ 250 ਵੋਟ ਪਈ ਸੀ ਉਹਨਾਂ ਬੂਥਾਂ ਜਿਨ੍ਹਾਂ ਦੀ ਅੱਜ ਤੁਸੀਂ ਲਿਸਟਾਂ ਬਣਾਉਂਦੇ ਫਿਰਦੇ ਮੇਰਾ ਮੈਂ ਕਦੇ ਕਿਸੇ ਦੇ ਖਿਲਾਫ ਬੋਲਣਾ ਨਹੀਂ ਚਾਹੁੰਦਾ ਪਰ ਤੁਸੀਂ ਮਜਬੂਰ ਕਰਤਾ ਇਸ ਗੱਲ ਦੀ ਤੁਸੀਂ ਮਜਬੂਰ ਕੀਤਾ ਕਿ ਮੈਨੂੰ ਬੋਲਣਾ ਪਵੇ ਦੁਖ ਹੁੰਦਾ ਯਾਰ ਅਸੀਂ ਪਾਰਟੀ ਦੇ ਅਸੀਂ ਕਿਸੇ ਇੱਕ ਬੰਦੇ ਦਾ ਮੈਨੂੰ ਇੱਕ ਬੰਦਾ ਖੜਾ ਕਰਕੇ ਕਹਦੇ ਕਿ ਕਦੇ ਕਿਸਦਾ ਵਿਰੋਧ ਕੀਤਾ ਕਦੇ ਢਿੰਸ਼ਾ ਸਾਹਿਬ ਦਾ ਵਿਰੋਧ ਕੀਤਾ ਕਿ ਐਮਸੀ ਖੜਾ ਕੀਤਾ ਉਹਦਾ ਵਿਰੋਧ ਕੀਤਾ ਤੁਸੀਂ ਇੱਕ ਚੀਜ਼ ਦੱਸੋ ਪੁੱਛੋ ਢਿੰਸ਼ਾ ਸਾਹਿਬ ਨੂੰ ਸलाम ਚ 50 ਸਾਲ ਸਿਆਸਤ ਦੇ ਹੋ ਗਏ ਤੁਸੀਂ ਸ਼ਹਿਰਾ ਜੋ ਵੋਟ ਨਹੀਂ ਨਾ ਪੈਂਦੀ ਕਿੰਨੇ ਵਾਰ ਤੁਸੀਂ ਪਾਰਟੀ ਚੋਂ ਨਿਸ਼ਾਨ ਦੇ ਬੰਦੇ ਲੜਾਏ ਪੈਦਾ ਕਿੰਨੇ ਕਰਨੇ ਹੁੰਦੇ ਤੁਸੀਂ ਵੱਡੇ ਲੀਡਰੋਂ ਸਾਨੂੰ ਸਵਾਲ ਕਰਦੇ ਹਾਂ ਸਾਨੂੰ ਜਵਾਬ ਇਸ ਗੱਲ ਦਾ ਪੁੱਛਦੇ ਹਾਂ ਕਦੇ ਆਪਣੇ ਅੰਦਰ ਆਪਣੇ ਅੰਦਰ ਝਾਤ ਮਾਰੀ ਹੈ ਕਦੇ ਆਪਣੇ ਆਪ ਨੂੰ ਵੀ ਸੋਚੋ ਕਿ ਕਦੇ ਜ਼ਿੰਮੇਵਾਰੀ ਲਵੋਗੇ ਤੁਸੀਂ ਲੀਡਰ ਕਿ ਤੁਹਾਡੇ ਬੀਜੇ ਕੰਡੇ ਅੱਜ ਅਸੀਂ ਕਿਵੇਂ ਚੁੱਕਦੇ ਹਾਂ ਤੁਸੀਂ ਕਹਿੰਨੋ ਪਾਰਟੀ ਮੇਰੀ ਗੱਲ ਕਰਦੇ ਹੋ ਮੈਂ ਇੱਕ ਥੋਕੇ ਕਹਿੰਦਾ ਪਾਰਟੀ ਲਈ ਖੂਨ ਬਹਾਇਆ ਖੂਨ ਅਸਰ ਤੇ ਟਾਂਕੇ ਲੱਗੇ ਨੇ 6 ਤਾਂ ਬੈਠਾ ਇਸ ਤਰ੍ਹਾਂ ਇਹ ਪਾਰਟੀ ਲਈ ਟਾਂਕੇ ਲੱਗੇ ਨੇ ਕਿ ਸਬਜੈਕਟਿਵ ਵਿਸ਼ੇਸ਼ ਲਈ ਨਹੀਂ ਲੱਗੇ ਅੱਜ ਸਿਆਸਤ ਕੀ ਹੋਗੀ ਵਿਅਕਤੀ ਵਿਸ਼ੇਸ਼ ਦੀ ਹੋਗੀ ਮੈਂ ਫਲਾਣਾ ਮੈਂ ਢੀਂਚਾ ਸਾਹਿਬ ਦਾ ਮੈਂ ਗਰਗ ਦਾ ਬੰਦਾ ਮੈਂ ਫਲਾਣੇ ਦਾ ਬੰਦਾ ਮੈਂ ਫਲਾਣੇ ਦਾ ਬੰਦਾ ਕਦੇ ਕੋਈ ਇਹ ਵੀ ਕਹੂਗਾ ਕਿ ਮੈਂ ਪਾਰਟੀ ਦਾ ਬੰਦਾ ਮੈਂ ਕਾਲੀ ਦਲ ਦਾ ਬੰਦਾ ਅੱਜ ਮੈਨੂੰ ਇਹ ਲੀਡਰ ਪਸੰਦ ਨਹੀਂ ਮੈਂ ਤਾਂ ਵੋਟ ਨਹੀਂ ਪਾਣੀ ਅੱਜ ਮੈਨੂੰ ਉਹ ਗੱਲ ਨਹੀਂ ਪਸੰਦ ਮੈਂ ਤਾਂ ਵੋਟ ਨਹੀਂ ਪਾਣੀ ਅੱਜ ਮੈਨੂੰ ਉਹਦੀ ਉਹਨੇ ਗੱਲ ਫਲਾਣੀ ਕਹਤੀ ਮੈਂ ਤਾਂ ਨਹੀਂ ਪਾਣੀ ਅੱਜ ਮੇਰਾ ਉੱਥੇ ਨਾਂ ਨਹੀਂ ਲਿਆ ਮੈਂ ਤਾਂ ਵੋਟ ਨਹੀਂ ਪਾਣੀ ਅੱਜ ਮੈਨੂੰ ਉੱਥੇ ਬੋਲਣ ਦਾ ਮੌਕਾ ਨਹੀਂ ਦਿੱਤਾ ਮੈਂ ਤਾਂ ਵੋਟ ਨਹੀਂ ਪਾਣੀ ਕਿਉਂ ਵੀ ਕਿਉਂ ਨਹੀਂ ਪਾਣੀ ਗੱਲ ਤੁਸੀਂ ਸਿੱਧੀ ਕੋ ਕੇ ਸਾਡਾ ਮਨ ਨਹੀਂ ਵੋਟ ਪਾਉਂਦਾ ਸੀ ਅ ਸਾਡਾ ਵਿਰੋਧ ਉਸ ਲੀਡਰਾਂ ਨਾਲ ਹੈ ਕਦੇ ਵੀ ਤੁਸੀਂ ਇੱਕ ਇੱਕ ਬੋਲ ਰਹੇ ਨੇ ਵਰਕਰਾਂ ਦੀ ਨਹੀਂ ਸੁਣਦੇ ਚਮਚਿਆਂ ਦੀ ਹੋਗੀ ਉਹ ਯਾਰ ਜੇ ਤੁਸੀਂ ਗੱਡੀ 'ਚ ਬਹਿ ਕੇ ਤਾਂ ਸਾਰਾ ਕੁਝ ਸਹੀ ਹੈ ਜੇ ਕੋਈ ਹੋਰ ਗੱਡੀ 'ਚ ਬਹਿਗਾ ਤਾਂ ਫਿਰ ਚਮਚੇ ਹੋਗੇ ਵਰਕਰਾਂ ਲੀਡਰਾਂ ਨਾਲ ਕੀ ਹੁੰਦਾ ਇੱਕ ਪ੍ਰੌਰਗ ਇੱਕ ਇੱਕ ਹਰਾਰਕੀ ਹੈ ਇੱਕ ਸਿਸਟਮ ਬਣਿਆ ਪਾਰਟੀ ਦਾ ਪਾਰਟੀ ਪ੍ਰਧਾਨ ਸਾਹਿਬ ਨੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਸਰਕਲ ਪ੍ਰਧਾਨ ਸਾਹਿਬ ਨੇ ਹਲਕਾ ਇੰਚਾਰ ਲੱਗਦੇ ਨੇ ਬਹੁਤ ਸਾਰੀਆਂ ਪੋਸਟਾਂ ਨੇ ਜੇ ਤੁਹਾਡੇ ਨਾਲ 50 ਲੱਖ ਬੰਦਾ ਜੁੜਿਆ 20 ਲੱਖ ਜੁ ਬੰਦਾ ਜੁੜਿਆ ਕਿ ਇਹ ਸੰਭਵ ਹੈ ਜਾਂ ਹਲਕੇ ਦੇ ਵਿੱਚੋਂ ਕੋਈ ਤੁਹਾਡਾ 20 25 ਹਜ਼ਾਰ ਬੰਦਾ 25 ਹਜ਼ਾਰ ਬੰਦੇ ਦੇ ਵਿੱਚ ਬਹਿ ਕੇ ਗੱਲ ਹੋ ਜੂਗੀ ਉਹਦਾ ਇੱਕ ਸਿਸਟਮ ਹੈ ਕਿ ਤੁਸੀਂ ਇੱਕ ਬੰਦੇ ਨੂੰ ਦੱਸ ਦੋ ਅੱਗੇ ਦੱਸਦਾ ਹੋ ਕੇ ਦੱਸਦਾ ਇਸ ਤਰ੍ਹਾਂ ਇਹ ਸਿਸਟਮ ਚੱਲਦਾ ਹੈ ਐ ਹੁੰਦਾ ਹੈ ਪਰ ਅੱਜ ਦੀ ਕੀ ਹੈ ਇਹ ਅੱਜ ਬੋਲਦੇ ਨੇ ਉਹ ਨਸ਼ੇ ਦੇ ਸੌਦਾਗਰ ਸਾਨੂੰ ਮੈਨੂੰ ਸਾਡੇ ਤੋਂ ਉਂਗਲੀ ਚੱਕਣਗੇ ساری ਜ਼ਿੰਦਗੀ ساری ਜ਼ਿੰਦਗੀ ਇੱਕੋ ਗੱਲ ਰੱਖੀ ਹੈ ਕਿ ਪਾਰਟੀ ਤਾਂ ਖੜੀ ਹੈ ਤੱਕੜੀ ਤੱਕੜੀ ਕਰਨੀ ਹੈ ਪਾਰਟੀ ਪ੍ਰਧਾਨ ਤਖਣਾ ਜਿਹੜਾ ਮਰਜੀ ਹੋਵੇ ਠੀਕ ਹੈ ਯਾਰ ਅਸੀਂ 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 ਹਮੇਸ਼ਾ ਇੱਕ ਗੱਲ ਕੀਤਾ ਠੀਕ ਹੈ ਇੱਕ ਸਿਆਸਤ ਸ਼ੁਰੂ ਹੁੰਦੀ ਆ ਬੰਦੇ ਤੋਂ ਪਰ ਇੱਕ ਦਿਨ ਦੱਸ ਦੋ ਮੈਨੂੰ ਇਹਨਾਂ ਨੂੰ ਪੁੱਛੋ ਆਪ ਪ੍ਰਕਾਸ਼ ਚੰਦ ਗਰਗ ਤੁਹਾਡੇ ਮੋਖਾ ਸਾਹਿਬ ਲੜੇ ਉਹਦੀ ਵਿਰੋਧਤਾ ਕੀਤੀ ਬਾਲੀਆਂ ਸਾਹਿਬ ਲੜੇ ਉਹਦੀ ਵਿਰੋਧਤਾ ਕੀਤੀ ਮੈਂ ਲੜਿਆ ਮੇਰੀ ਵਿਰੋਧਤਾ ਕੀਤੀ ਵੋਟ ਕਦੋਂ ਪਾਈ ਆਕਾਲੀ ਦਲ ਨੂੰ ਪਾਈ ਤੁਹਾਨੂੰ ਚਾਰ ਵਾਰ ਇਲੈਕਸ਼ਨ ਲੜਾਈ ਆਕਾਲੀ ਦਲ ਨੇ ਚਾਰ ਵਾਰ ਇੱਕ ਵਾਰ ਜਿੱਤੇ ਹੋ ਤੇ ਉਹ ਵੀ ਤਾਂ ਜਿੱਤੇ ਜੇ ਬਲਦੇਵ ਸਿੰਘ ਮਾਨ ਯਾਦ ਖੜੇ ਸੀ ਨੇ ਉਹ ਵੀ ਨਹੀਂ ਜਿੱਤੇ ਸੀ ਮੈਂ ਬੋਲਣਾ ਨਹੀਂ ਚਾਹੁੰਦਾ ਯਾਰ ਅੰਦਰੋਂ ਕਿਉਂ ਕਿਉਂ ਇਸ ਚੀਜ਼ ਤੇ ਆਪਾਂ ਆਪਣਾ ਜਲੂਸ ਕੱਢਦੇ ਫਿਰਦੇ ਆ ਤੁਸੀਂ ਲੱਗਿਓ 10 ਦਿਨ ਹੋ ਗਏ ਤੁਹਾਨੂੰ ਵੋਟਾਂ ਦੇਵੇ ਬਾਅਦ ਐ ਕਰਤਾ ਹੁਣ ਐ ਕਰਤਾ ਵੋਟਾਂ ਦੀ ਗਿਣਤੀ ਪੁੱਛੋ ਨਾ ਉੱਥੇ 27 ਸਾਲਾਂ ਤੋਂ ਰਹਿੰਦੇ ਨੇ 26 ਤੋਂ ਵੱਧ ਵੋਟਾਂ ਕਦੇ ਪੁੱਛੋ ਨਿਕਲੀਆਂ ਹੁਣ ਸਵਾਲ ਕਰਦੇ ਹਾਂ ਜੇ ਤਾਂ ਤੁਹਾਨੂੰ ਤੁਹਾਡੇ ਮੁਤਾਬਕ ਫੈਸਲੇ ਹੋ ਗਏ ਤਾਂ ਸਾਰਾ ਕੁਝ ਸਹੀ ਜੇ ਤੁਹਾਡੇ ਮਤੇ ਫੈਸਲਾ ਨਹੀਂ ਹੋਇਆ ਫਿਰ ਪਾਰਟੀ ਪ੍ਰਧਾਨ ਵੀ ਮਾਰਾ ਪਾਰਟੀ ਮਰੀ ਮੈਂ ਤਾਂ 2 ਸਾਲਾਂ ਤੋਂ ਉਹੀ ਗੱਲ ਕਹਿਣਾ ਆ ਪ੍ਰਕਾਸ਼ ਚੰਦ ਗਰਗ ਬਾਬੂ ਜੀ ਇਹ ਕਹਿੰਦੇ ਨੇ ਨਾ ਮੈਨੂੰ ਧੂਰੀ ਠੱਕੇ ਨਾਲ ਭੇਜਿਆ ਹਾੜੇ ਕੱਢ ਕੇ ਧੂਰੀ ਗਿਆ ਹਾੜੇ ਮੈਂ ਧੂਰੀ ਲੜਨੀ ਇਹਨਾਂ ਨੂੰ ਕਿਹਾ ਕਿ ਸੰਰੂਲ ਲੜਨੀ ਹੈ ਨਹੀਂ ਕਿਉਂਕਿ ਦਿੱਪਤੀ ਮੁੱਖ ਮੰਤਰੀ ਬਣ ਦਾ ਸੁਪਨਾ ਸੀ ਬਹੁਤ ਕੱਲਾ ਨਹੀਂ ਮੇਰਾ ਪਰਿਵਾਰ ਮੇਰਾ ਦਾਦਾ ਜੈਦਰਾਲਾ ਸਿੰਘ ਸਰਦਾਰ ਸੁਖਦੇਵ ਸਿੰਘ ਢੀਂਸਾ ਸਾਹਿਬ ਨੂੰ ਪੁੱਛੋ ਕੌਣ ਸੀ ਜੋ ਜਦ ਅਲਾ ਸਿੰਘ ਸਰਪੰਚ ਬਣੇ ਸੀ ਜਦ ਅਲਾ ਸਿੰਘ ਸਰਪੰਚ ਮੇਰੇ ਦਾਦਾ ਜੀ ਦੇ ਸਹਿਮਤ ਨਾਲ ਬੜੇ ਸੀ ਤੇ ਉਹੀ ਅਲਾ ਸਿੰਘ ਜੀ ਦੇ ਘਰੇ ਜਿਨ੍ਹਾਂ ਨੇ ਸੁਖਦੇਵ ਸਿੰਘ ਢੀਂਸਾ ਨੂੰ ਲੀਡਰ ਬਣਾਇਆ ਮੇਰਾ ਉਹ ਪਰਿਵਾਰ ਹੈ ਗੱਲਾਂ ਕਰਦੇ ਆਂ ਯਾਰ ਅਸੀਂ ਖੂਨ ਡੋਲੇ ਇਸ ਪਾਰਟੀ ਲਈ ਖੂਨ ਅੱਜ ਸਿਰ ਤੇ ਲੱਤਾਂ ਤੇ ਕਿਰਪਾਨਾਂ ਖਾਧੀਆਂ ਨੇ ਲੜਾਈਆਂ ਲੜੀਆਂ ਨੇ ਜਦੋਂ ਤੁਹਾਡੇ ਸਟੇਜਾਂ ਨੂੰ ਘੇਰਦੇ ਸੀ ਸਭ ਨੇ ਜਮਾਨ ਹੋਰੀ ਉਦੋਂ ਲੜਾਈਆਂ ਲੜੀਆਂ ਗੋਲੀਆਂ ਤੋਂ ਡਰ ਕੇ ਗੋਲੀਆਂ ਗੋਲੀਆਂ ਤੋਂ ਡਰੇ ਨਹੀਂ ਕਦੇ ਗੋਲੀ ਵੱਜਣ ਦਾ ਡਰ ਨਹੀਂ ਹੋਇਆ ਕਦੇ ਤੇ ਤੁਸੀਂ ਸਵਾਲ ਕਰੋਗੇ ਬਹੁਤ ਦੁੱਖ ਹੁੰਦਾ ਯਾਰ ਬਹੁਤ ਦੁੱਖ ਹੁੰਦਾ ਇਹ ਚੀਜ਼ਾਂ ਦਾ ਸਮਝੋ ਪਾਰਟੀ ਨੂੰ ਟਕੜਾ ਕਰਨਾ ਅਸੀਂ ਵੀ ਕਹਿੰਦੇ ਹਾਂ ਪਾਰਟੀ ਨੂੰ ਟਕੜਾ ਦੇਣਾ ਪਾਰਟੀ ਟਕੜੀ ਤਾਂ ਹੋਊਗੀ ਜਦੋਂ ਸਿਰ ਜੋੜ ਕੇ ਮਿਹਨਤ ਕਰਾਂਗੇ ਜਦੋਂ ਇਹ ਕਹਾਂਗੇ ਕਈ ਯਾਰ ਜੋ ਪਾਰਟੀ ਦਾ ਫੈਸਲਾ ਮੰਜ਼ੂਰ ਹੈ ਸੁਖਬੀਰ ਸਿੰਘ ਬਾਦਲ 6 ਮਹੀਨੇ ਲਗਾਤਾਰ 6 ਮਹੀਨੇ ਆਪਣੇ ਘਰ ਤੋਂ ਬਾਹਰ ਰਹੇ ਮੈਨੂੰ ਵੀ ਅੱਜ ਗੱਲ ਕਰਦੇ ਨੇ ਅਸੀਂ ਯਾਰ ਆਪਣੇ ਘਰਾਂ ਚੋਂ ਆਪਣੇ ਪਰਿਵਾਰਾਂ ਨੂੰ ਛੱਡ ਕੇ ਮੇਰੇ ਜਵਾਕਾਂ ਦੇ ਪੇਪਰਾਂ ਨੂੰ ਛੱਡ ਕੇ ਆਪਦੇ ਪਰਿਵਾਰ ਦੇ ਬਿਮਾਰ ਹੁੰਦੇ ਹੋਏ ਬੰਦਿਆਂ ਨੂੰ ਛੱਡ ਕੇ ਅਸੀਂ ਇਲੈਕਸ਼ਨਾਂ ਦੇ ਵਿੱਚ ਤੁਰੇ ਫਿਰਦੇ ਆਪਦੀ ਸਿਹਤ ਦਾ ਧਿਆਨ ਨਹੀਂ ਰੱਖਿਆ ਕਦੇ ਤੇ ਇੱਥੇ ਜਿਹੜੇ ਆ ਬੋਲਦੇ ਨੇ ਫੇਸਬੁੱਕਾਂ ਤੇ ਲਿਖਦੇ ਨੇ ਨਾ ਸਵੇਰੇ ਸਰਕਲ ਪ੍ਰਧਾਨ ਹੁੰਦੇ ਹੋਏ ਪ੍ਰੋਗਰਾਮ ਰੱਖ ਕੇ ਮੇਰੀ ਇਲੈਕਸ਼ਨ ਚ ਤੇ ਸਿਰੇ ਆ 12 ਪ੍ਰੋਗਰਾਮ ਬਣਾਏ ਹੁੰਦੇ ਤੇ ਦੂਜੇ ਪ੍ਰੋਗਰਾਮ ਤੋਂ ਬਾਅਦ ਬਸ ਛੜ ਕੇ ਕਿਤੇ ਹੋਰ ਹੁੰਦੇ ਆ ਜੋ ਸਵਾਲ ਕਰਨਗੇ ਅੱਜ ਹਰ ਬੰਦਾ ਉੱਠ ਕੇ ਸਵਾਲ ਕਰ ਪਬਲਿਕ ਪਲੇਟਫਾਰਮ ਤੇ ਯਾਰ ਮੈਂ ਮੈਂ ਹਮੇਸ਼ਾ ਇਹ ਹੈ ਗੱਲ ਹੈ ਮੇਰੇ ਮਨ ਦੀ ਗੱਲ ਹੈ ਮੇਰੇ ਮਨ ਚ ਮੈਂ ਬਹੁਤ ਗੱਲਾਂ ਕਹਿਣਾ ਸਰਦਾਰ ਸੁਭੀ ਸਿੰਘ ਬਾਦਲ ਸਾਹਿਬ ਨੂੰ ਵੀ ਕਹੀਆਂ ਨੇ ਬਹੁਤ ساری ਪਾਰਟੀ ਦੇ ਵਿੱਚ ਰੱਖੀ ਤੇ ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ ਉਹਦੇ ਚ ਵੀ ਰੱਖਦਾ ਆਪਣੇ ਬਲਬਲੇ ਯਾਰ ਇਹ ਥੋੜਾ ਵੀ ਤੁਸੀਂ ਪਬਲੀਕਲੀ ਹਰ ਚਾਹ ਪਲੇਟਫਾਰਮ ਤੇ ਆਪਦਾ ਜਲੂਸ ਕੱਢੀ ਜਾਓ ਹੁਣ ਢੀਂਸਾ ਸਾਹਿਬ ਨੇ ਕਿਹਾ ਅਸੀਂ ਅਸੀਂ ਮਦਦ ਨਹੀਂ ਕਰਨੀ ਚਲੋ ਠੀਕ ਹੈ ਮਦਦ ਨਹੀਂ ਕਰਨੀ ਯਾਰ ਪਰ ਵਿਰੋਧ ਵੀ ਨਹੀਂ ਕਰਨਾ ਸੀ ਮਦਦ ਨਾ ਕਰਨ ਦੇ ਵਿਰੋਧ ਕਰਨ 'ਚ ਫਰਕ ਹੈ ਤੁਸੀਂ ਡਟ ਕੇ ਵਿਰੋਧ ਕੀਤਾ ਤੁਸੀਂ ਠੋਕ ਕੇ ਵਿਰੋਧ ਕੀਤਾ ਤੁਹਾਡੇ ਬੰਦਿਆਂ ਨੇ ਇਸਮਨਜੀਤ ਮਾਨ ਦੇ ਬੂਤ ਲਾਏ ਤੁਹਾਡੇ ਬੰਦਿਆਂ ਨੇ ਖਰੇ ਨਾਲ ਚੜੇ ਤੁਹਾਡੇ ਬੰਦੇ ਮੀਂਹ ਫੇਰ ਨਾਲ ਚੜੇ ਸਬੂਤ ਨੇਰ ਗੱਲਾਂ ਦੇ ਫੋਨ ਕਰਦੇ ਰਹੇ ਨੇ ਤੁਹਾਡੇ ਬੰਦੇ ਕਿ ਫਲਾਣੇ ਨੂੰ ਗੂੜ ਪਾਉਣ ਨੇ ਸੋ ਇਸ ਕਰਕੇ ਸਾਨੂੰ ਸਮਝਣ ਦੀ ਲੋੜ ਹੈ ਵੀਰੋ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਮਾਰੀਏ ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦਾ ਇਸ ਗੱਲ ਤੇ ਪਰ ਜੋ ਜਾਇਜ਼ ਹੈ ਉਹ ਜਾਇਜ਼ ਹੈ ਉਹਨੂੰ ਸੁਣੋ ਸਮਝੋ ਤਾਂ ਉਹ ਤੇ ਉਂਗਲੀ ਚੱਕੋ ਪਹਿਲਾਂ ਆਪਣੇ ਕਿਰਦਾਰ ਨੂੰ ਵੱਡਾ ਕਰੋ ਆਪਣੀ ਸ਼ਖਸੀਅਤ ਨੂੰ ਵੱਡਾ ਕਰੋ ਫਿਰ ਦੂਜਿਆਂ ਦੇ ਸਵਾਲ ਕਰੋ ਕਿ ਤੁਸੀਂ ਉਸ ਕਾਬਲ ਹੋ ਕਿ ਤੁਸੀਂ ਦੂਜਿਆਂ ਤੇ ਉਂਗਲੀ ਚੱਕ ਸਕੋ ਫਿਰ ਉਂਗਲੀ ਚੱਕੋ ਸੋ ਬੀ ਸਿੰਘ ਬਾਦਲ ਪ੍ਰਧਾਨ ਨੇ ਪਾਰਟੀ ਦੇ ਤੇ ਜਿਹੜਾ ਪ੍ਰਧਾਨ ਦੇ ਖਿਲਾਫ ਬੋਲੂਗਾ 100% ਆ ਉਹਦੇ ਖਿਲਾਫ ਹੋਵਾਂਗੇ ਅਸੀਂ ਕੱਲ ਨੂੰ ਪਾਰਟੀ ਪ੍ਰਧਾਨ ਕੋਈ ਵੀ ਹੋਊਗਾ ਅਕਾਲੀ ਦਲ ਨੂੰ ਪਿਆਰ ਕਰਦੇ ਆ ਅਕਾਲੀ ਦਲ ਦੇ ਪ੍ਰਧਾਨ ਨੂੰ ਪਿਆਰ ਕਰਦੇ ਮੈਂ ਹਮੇਸ਼ਾ ਕਹਿੰਦਾ ਤੱਕੜੀ ਤੱਕੜੀ ਨੂੰ ਪ੍ਰਮੋਟ ਕਰੋ ਤੇ ਪਾਰਟੀ ਪ੍ਰਧਾਨ ਨੂੰ ਅਜਣਾ ਖਣਾ ਬੋਲਦਾ ਤਾਂ ਯਾਰ ਜਣਾ ਖਣਾ ਉੱਠ ਕੇ ਲੱਗਿਆ ਪਿਆ ਉੱਥੇ ਸਲਾਹਾਂ ਦੇ ਠੀਕ ਹੈ ਤੁਸੀਂ ਰੱਖੋ ਯਾਰ ਗੱਲਾਂ ਰੱਖੋ ਪਾਰਟੀ ਦੇ ਹਿੱਤ ਲਈ ਕਰਦੇ ਹੋ ਪਰ ਪਾਰਟੀ ਦੇ ਹਿੱਤ ਤਾਂ ਰੱਖੋ ਤੁਸੀਂ ਕਹਿਣ ਦੇ ਕਾਬਿਲ ਤਾਂ ਹੋਵੋਗੇ ਜੇ ਤੁਸੀਂ ਪਾਰਟੀ ਦੇ ਨਾਲ ਖੜੇ ਹੋ ਤੁਸੀਂ ਪਾਰਟੀ ਦੀ ਮਦਦ ਕੀਤੀ ਹੈ ਤੇ ਤੁਸੀਂ ਇੱਕ ਠੋਕ ਕੇ ਖੜੇ ਹੋ ਕਰਦੇ ਵਿਰੋਧ ਤਾਂ ਤੇ ਬਾਅਦ ਚ ਸਲਾਹਾਂ ਦਿੰਦੇ ਹੋ ਆ ਵੋਟਾਂ ਜਿਹੜੀਆਂ ਨੇ ਕਿੰਨੀਆਂ ਕਿੰਨੀਆਂ ਵੋਟਾਂ ਤੋਂ ਕਿੱਥੇ ਕਿੱਥੇ ਆਇਆ ਕਦੇ ਸੋਚਿਆ ਕਿਉਂ ਆਇਆ ਇਹ 2 ਸਾਲਾਂ ਚ ਨਹੀਂ ਆ ਗਏ ਮੈਂ ਤਾਂ 2022 ਦੀ ਇਲੈਕਸ਼ਨ ਲੜੀ ਸੀ ਉਦੋਂ ਤਾਂ ਮੇਰੇ ਤਾਂ ਕੋਈ ਸੰਗਰੂਰ ਹਲਕੇ 'ਚ ਨਹੀਂ ਸੀ ਉਦੋਂ ਪਹਿਲਾਂ 40 ਸਾਲ ਤੋਂ ਤੁਸੀਂ ਸਿਆਸਤ ਕਰਦੇ ਸੀ ਉੱਤੇ ਆ ਬਾਬੂ ਜੀ ਚਾਰ ਵਾਰ ਇਲੈਕਸ਼ਨ ਲੜਦੇ ਸੀ ਉੱਥੇ ਤੇ ਜਿਹੜੀਆਂ ਉਹ ਚਾਰ ਇਲੈਕਸ਼ਨਾਂ ਲੜੇ ਤੁਸੀਂ ਉਹਨਾਂ ਨੇ ਜਦੋਂ ਜਦੋਂ ਤੁਸੀਂ ਵਰਕਰਾਂ ਤੋਂ ਚੇਅਰਮੈਨ ਲੋਨ ਦੇ ਪੈਸੇ ਲਾਉਂਗੇ ਜਦੋਂ ਚੇਅਰਮੈਨ ਲੋਨ ਦੇ ਪੈਸੇ ਲਾਉਂਗੇ ਵਰਕਰਾਂ ਤੋਂ ਜਦੋਂ ਤੁਸੀਂ ਵਰਕਰਾਂ ਦੇ ਕੰਮ ਕਰਾਉਂਦੇ ਜਦੋਂ ਮਹੀਨੇ ਬੰਨੇ ਹੋਣਗੇ ਤੁਸੀਂ ਦਾਰਾ ਐਸੋਚਾਂ ਦਾ ਡੀਐਸਪੀਆ ਨਾਲ ਤੁਹਾਨੂੰ ਲੱਗਦਾ ਵੋਟਰ ਤੁਹਾਡੇ ਨਾਲ ਜੁੜ ਜੂਗਾ ਇਹ ਥੋਡੇ ਉਹ ਕੰਡੇ ਬੀਜੇ ਚੁੱਕਦੇ ਹਾਂ ਅਸੀਂ ਤਾਂ ਕਰਕੇ ਪਾਰਟੀ ਇੱਥੇ ਆਈ ਹੈ ਜਿਨ੍ਹਾਂ ਤੁਸੀਂ ਰੌਲਾ ਪਾਉਂਦੇ ਸੀ ਬਠਿੰਡੇਆਂ ਨੂੰ ਤਾਂ ਅਗਲੇ ਜਿੱਤਾਂਗੇ 50000 ਤੋਂ ਉੱਤੇ ਜਿੱਤੇ ਨੇ ਤੇ ਅਜ ਤੱਕ ਨਹੀਂ ਹਾਰੇ ਚੌਥੀ ਵਾਰੀ ਲਗਾਤਾਰ ਜਿੱਤੇ ਨੇ ਫਿਰੋਜ਼ਪੁਰ ਵਿੱਚ ਜਿੱਤੇ ਰਹੇ ਨੇ ਤਾਂ ਫਿਰੋਜ਼ਪੁਰ ਵੀ ਨੂਨੀ ਬਾਈ ਹੁਣ ਲੜਾਈ ਲੜੀਆਂ ਦੋ ਸੀਟਾਂ ਤੇ ਸੁਖਬੀ ਸਿੰਘ ਬਾਦਲ ਦਾ ਉਹ ਸੀ ਉਹ ਪਹਿਲਾਂ ਫਿਰੋਜ਼ਪੁਰ ਲੈਣੀ ਸੀ ਬੀਪਾ ਪਟੰਡੇ ਲੈਣੀ ਸੀ ਉਹ ਤਾਂ ਅਗਲੇ ਹੱਥ ਵੀ ਜਿੱਤੇ ਨੇ ਕੰਮ ਕਰਦੇ ਨੇ ਲੋਕਾਂ ਤੋਂ ਪੈਸੇ ਨਹੀਂ ਇਕੱਠੇ ਕਰਦੇ ਕੰਮ ਕਰਦੇ ਨੇ ਉਹਨਾਂ ਦੇ ਨਾਲ ਖੜਦੇ ਨੇ ਕਿਸੇ ਵਿਰੋਧਤਾ ਨਹੀਂ ਕਰਦੇ ਤੁਸੀਂ ਦੂਜੇ ਦੀ ਮੰਜੀ ਠੋਕਰਦੇ ਰਹਿੰਦੇ ਹੋ 2007 ਚ ਕਿੰਨੇ ਹਰਾਏ ਸੀ 2012 ਚ ਕਿੰਨੇ ਹਰਾਏ ਸੀ ਕਦੇ ਸੋਚਿਆ ਜਿਹਹ ਜਾਂ ਬੀਜੋਗੇ ਉਹ ਜਾਂ ਵੜੋਗੇ ਤਾਂ ਜੋ ਹਾਲਾਤ ਪੈਦਾ ਹੋਗੇ ਤੁਸੀਂ ਅੱਜ ਪਾਰਟੀ ਦੇ ਹਾਲਾਤ ਵੀ ਉੱਥੇ ਲਿਆ ਤੇ ਆਪਣੇ ਹਾਲਾਤ ਵੀ ਉੱਥੇ ਪੈਦਾ ਕਰ ਲਏ ਸੋ ਸਮਝੋ ਪਹਿਲਾਂ ਆਪਣੇ ਅੰਦਰ ਛੋਟਾ ਫੇਰੋ ਫਿਰ ਗੱਲ ਕਰਿਓ ਬਹੁਤ ਬਹੁਤ ਧੰਨਵਾਦ ਜਰੂਰ ਹੋਊਗੀ ਦੁਬਾਰੇ ਫੇਰ ਲਾਈਵ ਹੋ ਕੇ ਜਵਾਬ ਦੇ ਦਊਗਾ ਜਿੱਥੇ ਕਹੂੰਗਾ ਉੱਥੇ ਜਵਾਬ ਦੇ ਦਊਗਾ ਖੜਕੇ ਪਬਲਿਕ 'ਚ ਖੜਕੇ ਗੱਲ ਕਰੂੰਗਾ ਮੈਂ ਹੱਕ ਠੋਕੇ ਕਹਿਣਾ ਜੇ ਹੈਗਾ ਸਹੀ ਤਾਂ ਗੱਲ ਕਰਦਾ ਇਹਨਾਂ ਨੂੰ ਪੁੱਛਾਂ ਜਿਹੜੇ ਜਿਹੜੇ ਬੈਠੇ ਸ਼ਹਿਰਾਂ ਦੇ ਵਿੱਚ ਬੈਠੇ ਆ ਵੱਡੇ ਪ੍ਰਧਾਨ ਬਣੇ ਫਿਰਦੇ ਨੇ ਪੀਏਸੀ ਮੈਂਬਰ ਤੁਹਾਨੂੰ ਪਾਇਆ ਇਹਨਾਂ ਪੁੱਛੋ ਬੋਲੋ ਤਾਂ ਬੂਥ ਨਹੀਂ ਸ਼ਰਮਨਾ ਸਿਰ ਚੁੱਕਦਾ ਸ਼ਰਮਨਾ ਸਿਰ ਉਹ ਨਹੀਂ ਚੁੱਕਦਾ ਜਦੋਂ ਵੋਟਾਂ ਘਟਦੀਆਂ ਨੇ ਸ਼ਰਮਨਾ ਉਹਦੋਂ ਸਿਰ ਨਹੀਂ ਚੁੱਕਦਾ ਜਦੋਂ ਜਦੋਂ ਤੁਹਾਡੇ ਬਾੜ ਚ ਦੂਜੇ ਬੂਥਾਂ ਤੇ ਖੜੇ ਹੋਣੇ ਸ਼ਰਮਨਾ ਉਹਦੋਂ ਸਿਰ ਨਹੀਂ ਚੁੱਕਦਾ ਜਦੋਂ ਪਾਰਟੀਆਂ ਬਦਲਦੇ ਹੋ ਸ਼ਰਮਨਾ ਉਹਦੋਂ ਸਿਰ ਨਹੀਂ ਚੁੱਕਦਾ ਜਦੋਂ ਤੁਸੀਂ ਅਕਾਲੀ ਦਲ ਚ ਰਹਿ ਕੇ ਅਕਾਲੀ ਦਲ ਦਾ ਵਿਰੋਧ ਕਰਦੇ ਹੋ ਸ਼ਰਮਨਾ ਉਹਦੋਂ ਸਿਰ ਨਹੀਂ ਚੁੱਕਦਾ ਜਦੋਂ ਪਾਰਟੀ ਪ੍ਰਧਾਨ ਪਾਰਟੀ ਦੇ ਖਿਲਾਫ ਬੋਲਦੇ ਹੋ ਪੰਜ ਪਾਰਟੀਆਂ ਬਦਲ ਕੇ ਤੁਸੀਂ ਗੱਲਾਂ ਕਰਦੇ ਹੋ ਯਾਰ ਥੋੜਾ ਜਿਆ ਸੋਚੋ ਕਦੇ ਵੋਟ ਪਾਈ ਆ ਕਲਿੱਦਲ ਨੂੰ ਸਲਾਹਾਂ ਦੇਣ ਨੂੰ ਤੁਰ ਪੇ ਪਹਿਲਾਂ ਵੋਟ ਪਾਓ ਕਲਿੱਦਲ ਨੂੰ ਕਲਿੱਦਲ ਦੇ ਨਾਲ ਖੜੋ ਉਦੋਂ ਬਾਅਦ ਗੱਲ ਕਰਿਓ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ